ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਨਹੀਂ ਗਿਆ।
पंजा हे सात जण आता। हा।
ਮੈਂ
हाँ जी, हेलो, आ गए आ गए। कहाँ पर है आप सर? पंजाब भवन में है ना? आए।
भैया जी, कितने गुरुद्वारा साहब दर्शन कराओगे आप?
बारह गुरु घर आएगी।
बारह गुरु है। पहले गुरुद्वारा कौन जाएंगे आप?
हम जाएंगे माल टेकड़ी साहब।
माल सबसे पहले वहीं जाएंगे, माल टेकड़ी। अच्छा, इधर है, इधर है।
हाँ, उधर लगा था।
ਲੋ ਜੀ, ਪਹਿਲਾ ਗੁਰਦੁਆਰਾ ਆ ਗਿਆ ਹੈ ਮਾਲ ਟੇਕੜੀ ਸਾਹਿਬ ਤੇ ਆਹ ਸੰਗਤਾਂ ਉਤਰਦੀਆਂ ਪਈਆਂ ਨੇ। ਸੰਗਤਾਂ ਉਤਰਦੀਆਂ ਪਈਆਂ ਨੇ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਪਹਿਲੇ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ। ਹਾਂਜੀ, ਆਹ ਗੁਰਦੁਆਰੇ ਦਾ ਨਾਮ ਹੈਗਾ ਹੈ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ। ਆਹ ਤੁਸੀਂ ਦੇਖ ਸਕਦੇ ਜੀ। ਆਹ ਸੰਗਤਾਂ ਜਾਂਦੀਆਂ ਪਈਆਂ ਗੁਰਦੁਆਰਾ ਮਾਲ ਟੇਕੜੀ ਸਾਹਿਬ। ਹੁਣ ਅਸੀਂ ਜਾਂਦੇ ਪਏ ਨੇ ਉੱਪਰ ਦਰਸ਼ਨ ਕਰਨ ਵਾਸਤੇ। ਗੁਰਦੁਆਰਾ ਮਾਲ ਟੇਕੜੀ ਸਾਹਿਬ।
ਰਾਮ।
ਹੁਣ ਇਹ ਤੁਹਾਡੇ ਨਾਲ ਲੰਗਰ ਖੁੱਲ੍ਹਾ। ਵਾਹਿਗੁਰੂ ਜੀ ਕਾ
ਇਹ ਬਾਬਾ ਜੀ,
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਰੱਖੇ ਗੁਪਤ ਖਜ਼ਾਨੇ ਦੀ ਥਾਂ।
ਹਾਂਜੀ
ਇਸ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਖੱਚਰਾਂ ਤੇ, ਬੈਲਗੱਡਿਆਂ ਤੇ, ਊਠਾਂ ਤੇ ਭਰ ਭਰ ਲੱਦ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ ਹੈ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਫੌਜ ਕਲਗੀਧਰ ਪਾਤਸ਼ਾਹੀ ਦੇ ਨਾਲ ਪੰਜਾਬ ਤੋਂ ਦੱਖਣ ਵੱਲ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਕਮਲਾਂ ਦੇ ਨਾਲ ਸੋਨੇ ਦੇ ਅਸਰਫੀਆਂ, ਮੋਹਰੇ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ।
ਹਾਂਜੀ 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 ਹਾਂਜੀ
ਜਿਹੜੇ ਢਾਲ ਨਾਲ ਖਜ਼ਾਨਾ ਵੰਡਿਆ, ਅੱਜ ਵੀ ਢਾਲ ਗੁਰਦੁਆਰਾ ਸੰਗਤ ਸਾਹਿਬ ਵਿਖੇ ਰੱਖੀ ਹੋਈ ਹੈ।
ਹਾਂਜੀ ਹਾਂਜੀ ਗੁਰਦੁਆਰਾ ਸੰਗਤ ਸਾਹਿਬ ਜੀ।
ਤਨਖਾਹਾਂ ਦੇਣ ਤੋਂ ਬਾਅਦ ਜਿਹੜਾ ਬਚਿਆ ਖਜ਼ਾਨਾ ਮੁੜ ਸੰਗਤ ਸਾਹਿਬ ਤੋਂ ਲਿਆ ਕੇ ਇਸੇ ਸਥਾਨ ਦਬਤਾ। ਦਬਨ ਤੋਂ ਬਾਅਦ ਕਿਹਾ, ਸਮਾਂ ਆਊਗਾ ਜਦੋਂ ਸਾਡਾ ਖਾਲਸਾ ਤਿਆਰ ਪੇ ਤਿਆਰ ਹੋ ਕੇ ਛਿਆਨਵੇਂ ਕਰੋੜ ਸਜੂਗਾ।
ਹਾਂਜੀ
ਤਦ ਇਹ ਗੁਪਤ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਅਟੂਟ ਲੰਗਰ ਚੱਲਣਗੇ।
ਹਾਂਜੀ
ਛਿਆਨਵੇਂ ਕਰੋੜ ਖਾਲਸਾ ਇੱਥੇ ਪੰਜ ਵਾਰੀ ਢਾਈ ਦਿਨ ਅਟੂਟ ਲੰਗਰ ਛਕਣਗੇ।
ਹਾਂਜੀ
ਇੰਨਾ ਖਜ਼ਾਨਾ ਅਜੇ ਵੀ ਇੱਥੇ ਗੁਪਤ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ।
ਟੇਕੜੀ ਸਾਹਿਬ। ਹਾਂਜੀ,
ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ, ਗੁਰਦੁਆਰਾ ਮਾਲ ਟੇਕੜੀ ਸਾਹਿਬ, ਖਜ਼ਾਨੇ ਵਾਲੀ ਥਾਂ।
ਖਜ਼ਾਨਾ। ਹਾਂਜੀ ਹਾਂਜੀ
ਇਹ ਇੱਥੇ ਦਾ ਇਤਿਹਾਸ ਹੈ ਜੀ। ਲੰਗਰਾਂ ਲਈ ਇਮਾਰਤਾਂ ਲਈ ਭੇਟਾ ਪਾਉਣੀ ਹੋਵੇ, ਲਿਖਾਰੀ ਸਿੰਘ ਬੈਠੇ ਨੇ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨਵਾਦ ਬਾਬਾ ਜੀ, ਧੰਨਵਾਦ।
ਧੰਨਵਾਦ। ਹੁਣੇ ਬਾਬਾ ਜੀ ਕੋਲ ਆਪਾਂ ਇਤਿਹਾਸ ਸੁਣਿਆ ਵਾ ਤੇ ਤੁਹਾਨੂੰ ਸਾਰਾ ਕੁਝ ਬਾਬਾ ਜੀ ਨੇ ਦੱਸਤਾ ਵਾ ਕਿ ਮਾਲ ਟੇਕੜੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਕਿਵੇਂ ਪਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਯਾਤਰਾ। ਤੇ ਹੁਣ ਅਸੀਂ ਚੱਲੇ ਹਾਂ ਜੀ ਦੂਸਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਉੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਫਿਰ ਦੱਸਦੇ ਹਾਂ ਜਾ ਕੇ। ਤੇ ਚੱਲਦੇ ਹਾਂ ਜੀ ਫਿਰ। ਹੁਣ ਆਪਾਂ ਚੱਲੇ ਹਾਂ ਜੀ ਉੱਪਰ ਪਹਾੜੀ ਤੇ, ਤੇ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖ ਜ਼ਰੂਰ ਦੇਖਦੇ ਰਹੋ। ਹੁਣ ਅਸੀਂ ਚੱਲੇ ਹਾਂ ਜੀ ਉੱਤਰ ਪਹਾੜੀ ਤੇ, ਤੁਸੀਂ ਐਂਡ ਤੱਕ ਵੀਡੀਓ ਨਾਲ ਜ਼ਰੂਰ ਜੁੜੇ ਰਹੋ।
ਪਹਾੜੀ ਤੇ ਤਾਂ।
ਹੁਣ ਅਸੀਂ ਜਾਂਦੇ ਪਏ ਹਾਂ ਜੀ ਉੱਪਰ ਪਹਾੜੀ ਤੇ, ਤੁਸੀਂ ਦੇਖ ਸਕਦੇ ਜੀ। ਹੁਣ ਅਸੀਂ ਪਹੁੰਚੇ ਹਾਂ ਜੀ ਬਾਬਾ ਜੀ ਦੀ ਦਰਗਾਹ ਤੇ, ਤੁਸੀਂ ਦੇਖ ਸਕਦੇ ਜੀ।
आलीशान किला बना लेता, तुझे गलत खबर मिली। ये किसी दी अमानत सी। लकड़ शाह को मार कुट की, कुट बर्दाश्त नहीं किया, अरदास की, ये धरती फट गई, लकड़ शाह ते समान। ਦੂਜੇ ਦਿਨ ਛੋਟੇ ਭਰਾ ਨੂੰ ਵੀ ਮਾਰ ਕੁੱਟ ਕੀ, ਡੇਢ ਘੰਟੇ ਦੀ ਮੋਹਲਤ ਮੰਗੀ, ਪਰਿਵਾਰ ਲੈ ਕੇ ਨਾਂਦੇੜ ਸਾਹਿਬ ਛੱਡਦੀ। ਇੱਥੇ ਆ ਕੇ ਰੋਣ ਲੱਗੀ ਆ, ਵੱਡੇ ਭਰਾ ਤੂੰ ਤਾਂ ਆਰਾਮ ਸੇ ਸੋ ਰਹੀ ਆ, ਮੈंने क्या ਗੁਜ਼ਰੀ, ਸੱਚਾ ਭਰਾ तो खजाना दस दे, नहीं तो पास बुला ले। तो बड़े ਭਰਾ ਨੇ बोले, ये छियानवे करोड़ खालसे दी गले, जो ढाई दिन आधा लंगर छकेगा उसी दी अमानत सी। तो छोटे ਭਰਾ ने बोले, मेरा की होगा, ये मुगल मुझे जीने देगा, मुझे जंदरों में बांध के रखा, मुझे पहरा रखिया, तो तू ना घबरा, मैं भी तेरे लिए जगह रखा। उन्हां दी धरती फट गई, वो भी थे समान। हम इसी खानदान से नवी पीढ़ी चली आ रही। ये जो चढ़ावा चढ़ता दसवें पैसे दी मेहरबानी, साल भर मोरे हैं बराबर ये मोरे मिलते चली आ रही। बोले सो नहीं। ਮਨੋਕਾਮਨਾ ਵਾਸਤੇ ਸੁਖਨਾ ਕਰਕੇ ਜਾਂਦੇ, ਨੌਕਰੀ ਵਾਸਤੇ, ਸੰਜੋਗ ਵਾਸਤੇ। ਹਾਂਜੀ।
ਆ ਗਏ ਜੀ ਬਾਬਾ ਜੀ ਦੀ ਦਰਗਾਹ।
ਆ ਇੰਨਾ ਲਾਲਚ ਕੀਤੀ ਤਾਈ ਧਰਤੀ ਤੇ ਸਮਾ ਗਈ।
ਇੱਥੇ ਹੁਣੇ ਖੰਡੀ ਦੇ ਇਤਿਹਾਸ ਬਾਰੇ ਦੱਸਦੇ ਪਏ ਸੀ।
ठीक है, अच्छा अच्छा, ठीक है, ओके ओके।
ਇਹ ਜੀ ਥੱਲੇ ਵਾਪਿਸ ਗੱਡੀ 'ਚ ਬੈਠ ਕੇ ਤੁਹਾਨੂੰ ਮਿਲਦੇ ਆ। ਹੁਣ ਅਸੀਂ ਚੱਲੇ ਹਾਂ ਜੀ ਥੱਲੇ ਵਾਪਿਸ।
ਇਦਾਂ ਨਹੀਂ ਬੋਲਦਾ ਪਤਾ ਲੱਗ ਗਿਆ, ਬਾਕੀਆਂ ਨੂੰ ਨਹੀਂ ਪਤਾ।
ਹੁਣ ਭਾਜੀ ਚੱਲੇ ਆਪਾਂ ਦੂਸਰੇ ਗੁਰਦੁਆਰੇ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ।
हाँ जी, हाँ जी।
ਹਾਂਜੀ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਦੂਸਰੇ ਗੁਰਦੁਆਰੇ, ਗੁਰਦੁਆਰਾ ਲੌ ਲੰਗਰ ਸਾਹਿਬ, ਤੇ ਇੱਥੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਵੀਡੀਓ ਤੇ ਐਂਡ ਤੱਕ ਜੁੜੇ ਰਹੋ।
ਗੁਰਦੁਆਰਾ ਮਾਤਾ ਭਾਗ ਕੌਰ ਜੀ ਨਾਮ
ਕਾਰ ਸੇਵਾ ਵਾਲੇ ਬਾਬਾ ਜੀ ਨੇ ਲੋਹ ਲੰਗਰ ਗੁਰਦੁਆਰਾ ਮਾਤਾ ਭਾਗ ਕੌਰ ਦੀ ਯਾਦਗਾਰ 'ਚ ਬਣਾਇਆ ਜੀ। ਲੰਗਰਾਂ ਦੀ ਸੇਵਾ ਵਾਸਤੇ ਗੁਰੂ ਕੀ ਸੰਗਤਾਂ ਗੁਰੂ ਘਰ ਲੰਗਰ ਛਕਣ, ਗੁਰੂ ਘਰ ਦਾ ਆਨੰਦ ਮਾਣਨ। ਸਾਰੀਆਂ ਸੰਗਤਾਂ ਨੇ ਚਾਹ ਦਾ ਲੰਗਰ ਛਕ ਕੇ ਜਾਣਾ ਜੀ। ਗੁਰੂ ਕੇ ਲੰਗਰਾਂ ਦੀ ਸੇਵਾ ਆਪ ਸੰਗਤਾਂ ਦੀ ਸਹਿਯੋਗ ਨਾਲ ਚੱਲਦੀ ਆ ਜੀ। ਆਪ ਆਪਣੇ ਔਰ ਆਪਣੇ ਪਰਿਵਾਰ ਦੀ ਨੇਕ ਕਮਾਈਆਂ ਵਿੱਚੋਂ ਬਣਦੇ ਸਰਦੇ ਹਿੱਸੇ ਪਾ ਕੇ ਗੁਰੂ ਘਰ ਦੀ ਖੁਸ਼ੀਆਂ ਲੈ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।